ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਦਿਨੇਸ਼ ਵਰਮਾ, ਸਕੱਤਰ ਲੈਕਚਰਰ ਨਰਿੰਦਰ ਕੁਮਾਰ ਦੀ ਅਗਵਾਈ ਵਿੱਚ ਚੱਲ ਰਿਹਾ ਜ਼ੋਨ ਨੰਬਰ ਪੰਦਰਾਂ ਲੜਕੇ ਅਤੇ ਲੜਕੀਆਂ ਦਾ ਜ਼ੋਨਲ ਟੂਰਨਾਮੈਂਟ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ, ਬਲਾਕ ਸ਼ਾਹਕੋਟ ਦੋ ਵਿਖੇ ਸਕੂਲ ਇੰਚਾਰਜ ਮਾਸਟਰ ਪ੍ਰਿੰਸ, ਪੀਟੀਆਈ ਕਰਨਜੀਤ ਕੌਰ ਅਤੇ ਸਮੂਹ ਸਟਾਫ ਦੀ ਦੇਖਰੇਖ ਹੇਠ ਸਮਾਪਤ ਹੋਇਆ। ਟੂਰਨਾਮੈਂਟ ਦੇ ਆਖਰੀ ਦਿਨ ਲੜਕੀਆਂ ਦੇ ਕਬੱਡੀ ਨੈਸ਼ਨਲ ਸਟਾਈਲ ਅੰਡਰ ਚੌਦਾਂ, ਸਤਾਰਾਂ, ਉੱਨੀ ਵਰਗ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਸਭ ਤੋਂ ਪਹਿਲਾਂ ਯੋਗੇਸ਼ ਅਗਰਵਾਲ, ਸੇਵਾ ਮੁਕਤ ਚੀਫ ਮੈਨੇਜਰ, ਤਰਲੋਚਨ ਸਿੰਘ, ਸੇਵਾ ਮੁਕਤ ਡੀਪੀਈ, ਕਸ਼ਮੀਰ ਸਿੰਘ, ਸਾਬਕਾ ਚੇਅਰਮੈਨ ਸਕੂਲ ਮੈਨੇਜਮੈਂਟ ਕਮੇਟੀ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੰਦਿਆਂ ਮੈਚ ਸ਼ੁਰੂ ਕਰਵਾਏ। ਅੰਤ ਵਿੱਚ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਸਕੱਤਰ ਲੈਕਚਰਰ ਨਰਿੰਦਰ ਕੁਮਾਰ ਨੇ ਫਾਈਨਲ ਮੁਕਾਬਲਿਆਂ ਵਿੱਚ ਜੇਤੂ ਰਹੀਆਂ ਟੀਮਾਂ ਦੇ ਖਿਡਾਰੀਆਂ ਅਤੇ ਟੀਮ ਦੇ ਇੰਚਾਰਜਾਂ ਨੂੰ ਵਧਾਈ ਵੀ ਦਿੱਤੀ। ਸ਼ਾਹਕੋਟ ਤੋਂ ਐਸ ਅਰੋੜਾ ਦੀ ਰਿਪੋਰਟ।
ਜ਼ੋਨ ਨੰਬਰ ਪੰਦਰਾਂ ਲੜਕੇ ਲੜਕੀਆਂ ਦੇ ਜਿਹੜੇ ਅੱਜ ਸਾਰੇ ਹੀ ਖੇਡਾਂ ਦੇ ਅ, ਮੈਚ ਉਹ ਮੁਕੰਮਲ ਹੋ ਗਏ ਹਨ। ਸੋ ਸਾਡੇ ਜ਼ੋਨ ਦੇ ਵਿੱਚ ਲੜਕੇ ਲੜਕੀ ਦੀਆਂ ਲਗਭਗ ਅਠਾਈ ਤੋਂ ਤੀਹ ਟੀਮਾਂ ਨੇ ਜਿਹੜਾ ਭਾਗ ਲਿਆ ਆ। ਸੋ ਸਾਰੀਆਂ ਹੀ ਟੀਮਾਂ ਨੇ ਬਹੁਤ ਹੀ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ ਆ ਔਰ ਬੱਚਿਆਂ ਨੇ ਖੇਡ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਖੇਡਾਂ ਨੂੰ ਪ੍ਰਮੋਟ ਕੀਤਾ ਆ। ਔਰ ਸਰਕਾਰੀ ਹਾਈ ਸਕੂਲ ਕੋਟਲਾ ਸੂਰਜ ਦੇ ਮਲ ਦੇ ਵਿੱਚ ਅੱਜ ਜਿਹੜੇ ਸਾਰੇ ਜਿਹੜੇ ਮੁਕਾਬਲੇ ਆ, ਉਹ ਸੰਪੰਨ ਹੋ ਗਏ ਆ। ਸੋ ਮੈਂ ਜਿੱਥੇ ਭਾਗ ਵਾਲੀਆਂ ਭਾਗ ਲੈਣ ਵਾਲੀਆਂ ਟੀਮਾਂ ਨੂੰ ਵਧਾਈ ਦਿੰਦਾ, ਉੱਥੇ ਜਿਹੜੇ ਟੀਮਾਂ ਨੇ ਜਿੱਤਾਂ ਦਰਜ ਕੀਤੀਆਂ, ਸੋ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਨਾਲ ਨਾਲ ਮੈਂ ਖਿਡਾਰੀਆਂ ਨੂੰ ਮੋਟੀਵੇਟ ਕਰਦਾ ਕਿ ਬੱਚਿਓ, ਹੋਰ ਜ਼ਿਆਦਾ ਮਿਹਨਤ ਕਰੋ, ਕਿਉਂਕਿ ਆਪਣਾ ਜ਼ਿਲ੍ਹੇ ਦਾ ਜਿਹੜਾ ਟੂਰਨਾਮੈਂਟ ਆ, ਉਹ ਵੀ ਜਲਦੀ ਅਨਾਊਂਸ ਹੋਣ ਵਾਲਾ ਆ। ਔਰ ਸਾਰੇ ਹੀ ਅਫੀਸ਼ੀਅਲ ਸਾਹਿਬਾਨ ਨੇ, ਟੀਮ ਇੰਚਾਰਜ ਸਾਹਿਬਾਨ ਨੇ ਆਪਣਾ ਰੋਲ ਜਿਹੜਾ ਬਾਖੂਬੀ ਨਿਭਾਇਆ।